ਥੱਲੇ ਆ ਥੱਲੇ ਏਦਾਂ ਥੋੜੀ ਜਿਹਨੂੰ ਮਰਜ਼ੀ ਮਾਰ ਕੇ ਨਿਕਲ ਜਾਣਗੇ ਇਹ। ਅੱਜ ਤਾਂ ਮੈਂ ਆ ਹੈ ਆ ਦੇਖੀ ਹਾਲ ਇਹਨਾਂ ਦਾ ਕੀ ਗੱਲ ਹੋਈ ਆਊਟ ਸਾਈਡ ਗੱਡੀ ਕੱਢਣ ਦੇ ਸਾਲਾ ਮੈਨੂੰ ਥੱਲੇ ਦੇਣ ਲੱਗਾ ਸੀ ਉੱਪਰ ਕਹਿੰਦਾ ਗਾਲਾਂ ਕੱਢੀਆਂ ਗਾਲਾਂ ਨਹੀਂ ਕੱਢੀਆਂ ਇਹਨੇ ਸਾਲੇ ਦੀ ਪੂਜਾ ਕਰਨੀ ਤੂੰ ਲੱਦੀ ਐ ਲੋੜ ਆ ਦੇਖੀ
ਗੱਡੀ ਖਾਲੀ ਹੈ
ਉਹ ਰਿਕਾਰਡਿੰਗ ਕਰਨਾ ਉਹ ਗਾਲਾਂ ਕੱਢ ਰਿਹਾ ਮਾਂ ਭੈਣ ਦੀਆਂ ਕੱਢ ਨਾ ਬਾਈ ਉਹਦੀਆਂ ਕੱਢ ਨਾ ਨਾ ਰਿਕਾਰਡਿੰਗ ਪਹਿਲਾਂ ਉਹਦੀ ਨੀ ਰਿਕਾਰਡਿੰਗ ਲਈ ਉਹਦੀ ਨਹੀਂ ਲਈ ਉਹਦੀ ਲਾਣਾ ਜਿਹੜਾ ਮਾਂ ਦੀਆਂ ਗਾਲਾਂ ਕੱਢ ਰਿਹਾ ਅਸੀਂ ਇਹ ਬੰਦੇ ਆ ਨਹੀਂ ਮੇਰੇ ਨਾਲ ਦੁੱਗਣੀ ਉਮਰ ਦਾ ਬੰਦਾ ਉਹ ਜਿਹੜਾ ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ
ਆ ਗਿਆ ਭਰਾ ਦਾ ਬੋਲ ਭਾਜੀ ਕੀ ਗੱਲ ਹੋਈ ਤੇਰੀ? ਉਹ ਤੇਰੀ ਵੀ ਆ ਨਾ ਪਹਿਲੇ ਗੱਲ ਉਹ ਦੱਸ। ਤੁਸੀਂ ਤਾਂ ਪਹਿਲੇ ਦੱਸੋ ਕੀ ਗੱਲ ਹੋਈ? ਉਹ- ਨਹੀਂ ਤੁਸੀਂ ਦੱਸੋ ਗੱਲ ਹੋਈ ਕੀ ਆ
ਕੋਈ ਗੱਲ ਨਹੀਂ ਹੋਈ ਬੰਦੇ ਨੇ ਮੋੜ ਗੱਡੀ ਆਈ ਨਾ ਮੋਟਰਸਾਈਕਲ ਦੀ ਬ੍ਰੇਕ ਮਾਰੀ ਗੱਡੀ ਨਿਕਲ ਗਈ ਉੱਤੋਂ ਗਾਲ ਕੱਢੀ ਗੱਡੀ ਨਿਕਲਣ ਤੋਂ ਬਾਅਦ ਠੀਕ ਹੈ ਵੀਡੀਓ ਬਣਾ ਰਿਹਾ ਭਾਈ ਗਾਲਾਂ ਕਿਉਂ ਕੱਢ ਰਿਹਾ ਬੰਦਾ ਮਾਂ ਦੀਆਂ
ਹਾਂ ਹਾਂ ਅੱਛਾ। ਅੱਛਾ ਹਾਂ ਵੀ ਗੱਲ ਕੀ ਹੋਈ ਅੱਗੇ ਹੁਣ ਦੱਸੋ ਨਾ ਹਾਂਜੀ ਭਾਜੀ
ਭਾਜੀ ਮੈਂ ਕ੍ਰੋਸ ਕਰ ਰਿਹਾ ਸੀ
ਮੋਟਰਸਾਈਕਲ ਵੀ ਸਾਈਡ ਤੇ ਕਰ
ਹੂੰ
ਗੋਲੂ ਚਾਹ ਵਾਲਾ ਖੋਖੇ ਵਾਲਾ ਮੈਂ ਕ੍ਰੋਸ ਕਰਨ ਲੱਗਾ ਇਹ ਬੰਦੇ ਦੀ ਗੱਡੀ ਇੰਨੀ ਤੇਜ਼ ਆਈ
ਹੂੰ ਹੂੰ ਹੂੰ
ਕਹਿਣ ਨੂੰ ਬਾਈ ਤੂੰ ਜੋ ਮਰਜ਼ੀ ਬੋਲ, ਜੋ ਮਰਜ਼ੀ ਬੋਲ ਠੀਕ ਹੈ ਨਾ ਰਿਪੋਰਟਰ ਲਿਆ ਕੇ ਸਿਰ ਤੇ ਤੂੰ ਬੋਲ
ਆਊਟ ਸਾਈਡ ਮੈਂ ਭਾਜੀ ਆਪਣੀ ਬਾਈਕ ਮੈਨੂੰ ਪਤਾ ਮੈਂ ਕਿੱਦਾਂ ਬ੍ਰੇਕ ਮਾਰੀ ਇਸ ਬੰਦੇ ਨੂੰ ਮੈਂ ਆਵਾਜ਼ ਮਾਰੀ ਮੈਂ ਕਿਹਾ ਰੁਕ ਇੱਕ ਮਿੰਟ ਇਹ ਉਲਟ ਹੁਣ ਕਹਿੰਦਾ ਮੈਨੂੰ ਗਾਲਾਂ ਕੱਢੀਆਂ ਮੈਂ ਇੱਕ ਗੱਲ ਕਰਦਾ ਭਾਜੀ ਜੇ ਮੈਂ ਥੱਲੇ ਆ ਜਾਣਾ ਭਾਜੀ ਆਊਟ ਸਾਈਡ ਗੱਡੀ ਕਹਿੰਦਾ ਲੱਦੀ ਗੱਡੀ ਏ ਤੇਰੀ
ਆ ਇੰਨੇ ਬੰਦੇ ਸਾਹਮਣੇ ਗਾਲਾਂ ਕੱਢ ਰਿਹਾ ਬੰਦਾ ਇੰਨੇ ਬੰਦੇ ਸਾਹਮਣੇ ਹਾਂ
ਹੂੰ।
ਕਹਿੰਦਾ ਟੋਏ ਆ ਉਧਰ ਪੱਲੇ ਬਣੇ ਟੋਏ ਆ ਤੇ ਤੈਨੂੰ ਨਹੀਂ ਪਤਾ ਭਾਜੀ ਲੋਡ ਗੱਡੀ ਏ ਤੂੰ ਹੌਲੀ ਚੱਲ ਮੈਂ ਇਹਦੀ ਗਾਲਾਂ ਨਹੀਂ ਕੱਢੀਆਂ ਮੈਂ ਪੂਜਾ ਕਰਨੀ ਮੈਂ ਗਾਲ ਹਜੇ ਕੋਈ ਕੱਢੀ ਨਹੀਂ ਪਰ ਮੈਂ ਇਹਦੇ ਹੁਣ ਤਾਂ ਮੇਰਾ ਦਿਲ ਕਰਦਾ ਮੈਂ ਇਹਦੇ ਛਿੱਤਰ ਫੇਰਾਂ ਮੈਂ ਇਹਦੇ
ਰਿਪੋਰਟਰਾਂ ਨੂੰ ਤਾਂ ਰੋਜ਼ ਦੀ ਗੱਲ ਇਹੀ ਹੈ ਹਾਂ ਹਾਂ ਤੂੰ ਤੂੰ ਕਰ ਰਿਹਾ ਨਾ ਗਾਲਾਂ ਨਹੀਂ ਕੱਢ ਰਿਹਾ ਤੂੰ
ਨਹੀਂ ਇੱਕ ਮੈਂ ਹੋਰ ਵੀ ਦੇਖਿਆ ਹੈ ਟਰਨ ਮੋੜ ਹੈ
ਇਹ ਜਾਂ
ਭਾਜੀ ਇੱਥੇ ਗੱਡੀ ਖੜੀ ਹੈ ਮੋੜ ਤੇ
ਮੋੜ ਤੇ ਬਹੁਤ ਸਪੀਡ ਗੱਡੀ ਨਿਕਲਦੀ ਇੱਥੇ ਨਾ ਕਈ ਵਾਰ ਮੈਂ
ਇਹਨੂੰ ਇਹ ਪੁੱਛੋ ਵੀ ਆਊਟ ਸਾਈਡ
ਤੇ ਜਿਹਨੇ ਪਹਿਲਾਂ
ਵੀ ਦੇਖਿਆ ਰੇਤਾ ਬਜਰੀ ਖਿਲਰੀ ਹੁੰਦੀ ਆ
ਇਹਨੂੰ ਇਹ ਇਹਨੂੰ ਇਸ ਗੱਲ ਦਾ ਪੁੱਛੋ
ਪਹਿਲੇ ਦੇਖ ਸਕਦਾ ਤੂੰ
ਹਾਂ
ਜਨਾਬ ਵੀ ਇਹਨੇ ਆਊਟ ਸਾਈਡ ਗੱਡੀ ਕੱਢੀ ਕਿ ਨਹੀਂ ਕੱਢੀ
ਹਾਂ
ਹੂੰ।
ਇਹਨੂੰ ਪੁੱਛੋ ਪਹਿਲਾਂ ਵੀ ਕਿਹੜੀ ਸਪੀਡ ਤੇ ਆਇਆ
ਹਾਂਜੀ ਬਾਬੂ ਜੀ ਜਵਾਬ ਦਿਓ
ਭਾਜੀ ਗਲਤੀ ਇਹਦੀ ਹੈ ਮੋਟਰਸਾਈਕਲ ਮੋਰੇ ਲਾਇਆ ਉਹ ਦੇਖ ਨਾ ਮੋਰੇ ਅੱਗੇ ਦੇਖ ਅੱਗੇ ਦਿਖਾ ਮੋਟਰਸਾਈਕਲ
ਮੈਂ ਲਾਇਆ ਮੈਂ ਲਾਇਆ
ਵੀਰੇ ਤੇਰੀ ਨਹੀਂ ਤੇਰੀ ਸਾਈਡ ਇੱਧਰ ਹੈ ਕਿ ਪਰਲੀ ਸਾਈਡ ਆ ਵੀਰੇ ਪਹਿਲੇ ਮੇਰੀ ਗੱਲ ਸੁਣ ਤੇਰੀ ਸਾਈਡ ਇੱਧਰ ਹੈ ਕਿ ਪਰਲੀ ਸਾਈਡ ਆ
ਮੋਟਰਸਾਈਕਲ ਅੱਗੇ ਦਿਖਾ ਭਾਜੀ ਉੱਥੇ ਗੱਡੀ ਖੜੀ ਹੈ ਉੱਥੇ ਗੱਡੀ ਖੜੀ ਹੈ। ਨਹੀਂ, ਉੱਥੇ ਗੱਡੀ ਖੜੀ ਮੈਂ ਮੈਂ ਕਿਸੇ ਨੂੰ ਕ੍ਰੋਸ ਨਹੀਂ ਕਰਨਾ ਮੈਂ ਕਿਸੇ ਨੂੰ ਕ੍ਰੋਸ ਨਹੀਂ ਕਰਨਾ ਉੱਥੇ ਗੱਡੀ ਖੜੀ ਪਰ ਦੱਸ ਕੀ ਉਹ ਤਾਂ ਤੂੰ ਦਿਖਾਈ ਨਹੀਂ ਬਾਈ ਉਹ ਤਾਂ ਤੂੰ ਦਿਖਾਈ ਨਹੀਂ।
ਭਾਜੀ ਮੋੜ ਸਰ ਜੀ ਮੋੜ ਆ ਮੋੜ ਹੈ ਮੈਂ ਦਿਖਾਨਾ ਮੋੜ ਹੈ ਮੈਂ ਦਿਖਾਨਾ ਮੋੜ ਹੈ
ਉਹ ਦਿਖਾਈ ਨਹੀਂ ਤੂੰ ਤਾਂ ਯਾਰ ਗੱਡੀ ਖੜੀ ਹੈ ਅਗਲੇ ਯਾਰ ਬੰਦਾ ਗੱਡੀ ਖੜੀ
ਭਾਜੀ ਇਹ ਮੋੜ ਨਹੀਂ ਆ ਭਾਜੀ ਪਿੱਛੇ ਉਹ ਚਾਹ ਦੀ ਦੁਕਾਨ ਤੇ ਭਾਜੀ ਇੱਥੇ ਤਾਂ ਭਾਜੀ ਇੱਥੇ ਮੈਂ ਘੇਰਿਆ ਇਹਨੂੰ ਆਣ ਕੇ
ਇੱਕ ਮਿੰਟ ਇੱਕ ਮਿੰਟ ਆ ਦੇਖੋ ਆ ਨਹੀਂ ਨਹੀਂ ਆ ਦੇਖੋ ਇੱਕ ਮਿੰਟ ਆ ਦੇਖੋ ਪ- ਇੱਕ ਮਿੰਟ ਸਰ ਇੱਕ ਮਿੰਟ ਸਰ ਉਹ ਗੱਡੀ ਦਾ ਮੋੜ ਆ ਇੱਧਰ ਨੂੰ ਆ ਇੱਥੇ ਆਊਗਾ ਇਹ ਇੱਧਰ ਕੀ ਲੈਣ ਆਇਆ ਇਹ ਹਾਂ ਹਾਂ।
ਭਾਜੀ ਭਾਜੀ ਇਹਨੂੰ ਮੈਂ ਘੇਰਿਆ ਇੱਥੇ ਆਣ ਕੇ ਮੇਰੀ ਗੱਲ ਸੁਣੋ ਭਾਜੀ ਬੇਨਤੀ ਸੁਣੋ ਇੱਥੇ ਲਾਈਵ ਚੱਲਦਾ ਪਿਆ ਨਾ ਭਾਜੀ ਮੇਰੀ ਬੇਨਤੀ ਸੁਣੋ ਇਹਨੂੰ ਮੈਂ ਇੱਥੇ ਆਣ ਕੇ ਘੇਰਿਆ ਭਾਜੀ ਉਹ ਪਿੱਛੇ ਜਿਹੜੇ ਟਰਨਿੰਗ ਨਹੀਂ ਪੈਂਦਾ ਭਾਜੀ ਚਾਹ ਵਾਲੇ ਦੇ ਨਾਲ ਪਰਲੇ ਬੰਨੇ ਖੱਡਾ ਭਾਜੀ ਇਹਨੇ ਉਰਲੀ ਸਾਈਡ ਉਰਲੀ ਸਾਈਡ ਭਾਜੀ ਗੱਡੀ ਤੇਜ਼ ਕੱਢੀ ਇਹਨੇ ਤੇ ਮੈਂ ਕ੍ਰੋਸ ਕਰਦਾ ਪਿਆ ਸੀ ਮੈਂ ਸਾਹੜਪੁਰ ਨੂੰ ਜਾਣਾ ਪ੍ਰਤਾਪ ਭਵਨ ਨੂੰ ਇਹਨੇ ਭਾਜੀ ਪਰਲੀ ਸਾਈਡ ਛੱਡ ਕੇ ਉਰਲੀ ਸਾਈਡ ਗੱਡੀ ਕੱਢੀ ਇਹਨੇ ਭਾਜੀ ਮੈਂ ਇਸ ਕਰਕੇ ਇਹਨੂੰ ਘੇਰਿਆ ਵੀ ਮੈਂ ਬਲਕਿ ਇੱਥੇ ਨਹੀਂ ਘੇਰਿਆ ਭਾਜੀ ਪਿੱਛੇ ਇਹਨੇ ਭਾਜੀ ਗਲਤੀ ਕੀਤੀ ਇਹਨੇ
ਹਾਂ ਹਾਂ ਹਾਂਜੀ ਹਾਂਜੀ ਹੂੰ ਹੂੰ ਨਹੀਂ ਤਾਂ ਵੀ ਇੱਕ ਮਿੰਟ ਦੇਖਿਆ ਜਾਵੇ ਇੱਕ ਮਿੰਟ ਆਓ ਤਾਂ ਵੀ ਦੇਖਿਆ ਆ ਗੱਡੀ ਦੀ ਸਾਈਡ ਇੱਕ ਸਾਈਡ ਆ
ਓ ਯਾਰ ਮੈਂ ਕੱਢਣਾ ਪਿਆ ਗੱਲ ਮੈਂ ਤੈਨੂੰ ਜਵਾਬ ਦੇ ਤੂੰ ਗੱਡੀ ਤੂੰ ਗਲਤ ਗੱਡੀ ਕਿ ਨਹੀਂ ਕੱਢੀ ਤੂੰ ਗਲਤ
ਮੈਂ ਇਹਦਾ ਮਾਰ ਗੱਡੀ ਤੇ ਤੈਨੂੰ ਮੈਂ ਕਿੱਦਾਂ ਗਾਲ ਮਾਂ ਦੀ ਫੇਰ ਤੈਨੂੰ
ਮੈਂ ਮੈਂ ਤੈਨੂੰ
ਇੱਕ ਮਿੰਟ ਇੱਕ ਮਿੰਟ ਵੀਰੇ ਗੱਲ ਸੁਣ ਵੀਰੇ ਇੱਕ ਮਿੰਟ ਸ਼ਾ- ਵੀਰੇ
ਮੈਂ ਮਾਂ ਦੀ ਗਾਲ ਕਿੱਦਾਂ ਫੇਰ ਤੂੰ ਗ- ਭਾਈ ਮੈਨੂੰ ਬੰਦਾ ਤੂੰ
ਮੈਂ
ਸ਼ਾਂਤੀ
ਗੱਲ ਫੇਰ
ਤੈਨੂੰ ਇਹ ਪੁੱਛਦਾ ਪਿਆ
ਵੀਰੇ ਸ਼ਾਂਤੀ ਇੱਕ ਮਿੰਟ ਗੱਲ ਸੁਣ ਤੇਰੀ ਰੋਂਗ
ਮੋਟਰਸਾਈਕਲ ਸਾਈਡ ਤੇ ਕਰ ਮੋਟਰਸਾਈਕਲ ਸਾਈਡ ਤੇ ਕਰ
ਤੂੰ ਗਲਤ ਗੱਡੀ ਕੱਢੀ ਕਿ ਨਹੀਂ ਕੱਢੀ
ਤੇਰੀ ਗੱਡੀ ਰੋਂਗ ਸਾਈਡ ਤੇ ਹੈਗੀ ਤੁਹਾਡੀ
ਮੋਟਰਸਾਈਕਲ ਸਾਈਡ ਤੇ ਕਰ
ਤੂੰ ਆਊਟ ਸਾਈਡ ਕੱਢੀ
ਗੋੜੀ ਗੱਡੀ ਰਾਡੀ ਰੋਂਗ ਸਾਈਡ ਤੇ ਹੈਗੀ
ਭਾਜੀ ਆਪਣੀ ਗਲਤੀ ਮੰਨੀ ਜਾਂਦੀ ਹੈ
ਇਹਨੇ
ਭਾਜੀ ਮੇਰੀ ਗੱਲ ਮੰਨ ਮੇਰੀ ਇੱਕ ਮਿੰਟ ਗੱਲ ਸੁਣੋ
ਮੈਂ ਵੀ ਡਰਾਈਵਰ ਹਾਂ
ਤੁਹਾਡੀ ਗੱਡੀ
ਕਿਹੜੀ ਗੱਲ
ਮੇਰੀ ਪਹਿਲਾਂ ਵੀਰ ਮੇਰੀ ਗੱਲ ਭਾਜੀ ਮੇਰੀ ਗੱਲ ਸੁਣੋ ਗੱਡੀ ਮੈਂ
ਰੋਂਗ ਸਾਈਡ ਤੇ ਹੈਗੀ ਕਿ ਨਹੀਂ ਹੈਗੀ
ਮੈਂ ਵੀ ਡਰਾਈਵਰ ਮੈਂ ਵੀ ਡਰਾਈਵਰ
ਕੱਢੀ
ਤੁਹਾਡੀ ਗੱਡੀ ਰੋਂਗ ਸਾਈਡ ਤੇ ਹੈਗੀ ਕਿ ਨਹੀਂ ਹੈਗੀ
ਤੂੰ ਆਊਟ ਸਾਈਡ ਕੱਢੀ ਕਿ ਨਹੀਂ ਕੱਢੀ ਉਧਰੋਂ
ਭਾਜੀ ਗੱਡੀ ਮੈਂ ਕੱਢੀ
ਆ ਜਾ ਤੂੰ ਬਾਹਰ
ਕੱਢੀ ਇਹਨੇ ਕੱਢੀ
ਨਹੀਂ ਨਹੀਂ ਗੱਡੀ
ਤੈਨੂੰ ਕੋਈ ਹੱਥ ਨਹੀਂ ਕਰ
ਰੋਂਗ ਸਾਈਡ ਤੂੰ
ਮੈਂ ਕੱਢੀ ਨਹੀਂ ਮੈਂ ਗੱਡੀ ਦਾ
ਉਹ ਇੱਥੇ ਨਹੀਂ ਭਰਾਵਾ ਗੋਲੂ ਦੀ ਦੁਕਾਨ ਲੱਗੇ
ਨਹੀਂ ਨਹੀਂ ਇੱਥੇ ਵੀ ਰੋਂਗ ਸਾਈਡ ਤੇ ਆ।
ਗਲਤੀ ਨਹੀਂ ਕਰਦਾ
ਤੇਰੇ ਉੱਪਰ ਹੱਥ ਨਹੀਂ ਚੱਕ
ਯਾਰ
ਇੱਥੇ ਵੀ ਰੋਂਗ ਸਾਈਡ ਤੇ ਆ ਗੱਡੀ ਉੱਪਰਲੇ ਬੰਨੇ ਨਿਕਲਣੀ ਆ, ਉਹ ਦੇਖੋ ਰਸਤਾ ਜ਼ਿਆਦਾ।
ਭਾਜੀ ਮੈਂ ਮੈਂ ਥੱਲੇ
ਮੈਨੂੰ ਉਸ ਗੱਲ ਦਾ ਨਹੀਂ ਪਤਾ ਦੁਬਾਰਾ ਇਹਨੇ ਇੱਥੋਂ ਕੱਢੀ
ਠੀਕ ਹੈ ਨਾ ਮੇਰੀ ਗੱਲ ਸੁਣਨਾ ਵੀਰ, ਜੇ ਗੱਡੀ ਕੱਢੀ ਨਾ ਜਾਂ ਨੁਕਸਾਨ ਹੋਇਆ ਤਾਂ ਬੰਦਾ ਬੋਲਦਾ ਜਾਂ ਨੁਕਸਾਨ ਹੋਇਆ ਫਿਰ ਬੋਲ ਸਕਦਾ ਬੰਦਾ ਪਰ ਇਸ ਬੰਦੇ ਨੇ ਮਾਂ ਦੀ ਗੱਲ ਕੱਢੀ ਉੱਥੇ ਵੀ ਇੱਥੇ ਆ ਕੇ ਵੀ ਮਾਂ ਦੀ ਗੱਲ ਕੱਢੀ।
ਮੈਨੂੰ ਆਵਾਜ਼ ਮਾਰੀ, ਮੈਨੂੰ ਕਰਦਾ ਏਦਾਂ ਐ। ਦੱਸ ਇਹਦੇ ਮਗਰ ਨਹੀਂ ਆਣਾ ਸਾਲੇ ਦੇ।
ਇੰਨੇ ਬੰਦੇ ਖੜੇ ਆ ਸਾਹਮਣੇ, ਜੇ ਨਹੀਂ ਕੱਢੀ ਤਾਂ ਬੋਲੇ ਜੇ ਮੈਂ ਥੱਲੇ ਉਤਰਿਆ ਫਿਰ ਕੰਮ ਵਧੂ
ਪੁੱਛ ਸਾਲਿਆ ਪੁੱਛ ਨੂੰ ਓਏ ਧਿਆਨ ਘੁੰਮਦਾ ਕਾ ਥੱਲੇ ਉਤਰ। ਗੱਡੀ ਨਾ ਮੋੜੀ ਥੱਲੇ ਉਤਰ ਤੂੰ ਥੱਲੇ ਉਤਰ, ਹਿੰਮਤ ਹੈਗੀ ਥੱਲੇ ਉਤਰ ਮੈਂ ਤੈਨੂੰ ਕਹਿੰਦਾ ਥੱਲੇ ਉਤਰ।
ਤੂੰ ਮਾਂ ਵੀ ਕਹਿ ਸਕਦਾ ਤੂੰ ਮਾਂ ਵੀ ਕਹਿ ਸਕਦਾ। ਤੂੰ ਮਾਂ ਵੀ ਕਹਿ ਸਕਦਾ। ਕਿਉਂ ਕਿਉਂ ਥੱਲੇ ਉਤਰਿਆ ਦੱਸ ਕੀ ਦੱਸਣਾ ਤੂੰ ਤੂੰ ਦੱਸ ਨਾ ਹਾਂ ਮੈਂ ਉੱਪਰ ਵੜ ਜਾਣਾ
ਤੈਨੂੰ ਦੱਸਾਂ ਮੈਂ ਤੇਰੇ ਥੱਪੜ ਮਾਰ ਮਾਰ ਕੇ ਤੇਰਾ ਬੂਥਾ ਲਾਲ ਕਰਦਾ ਮੈਂ
ਇਹ ਮੇਰਾ ਭਰਾ ਹੈ।
ਮੈਂ ਤਲਵਾੜੇ ਕੀ ਕਰਨਾ ਤਲਵਾੜੇ ਦਾ ਰਹਿਣਾ
ਗੱਡੀ ਨਾ ਤੇਰਾ ਧਮਕੀ ਦਿੰਦਾ ਤੂੰ
ਮੇ- ਮੇਰੀ ਹੈਲੋ।
ਠੀਕ ਹੈ ਧਮਕੀ ਤੂੰ ਦੇ ਰਿਹਾ ਮਾਂ ਦੀ
ਹੈ ਸਾਲੇ ਜਿਹਨੂੰ ਮਰਜ਼ੀ ਥੋੜੇ
ਮੇਰੀ ਗੱਲ ਸੁਣ
ਇੱਕ ਦੇਖਿਆ ਜਾਵੇ, ਇੱਕ ਹੈ
ਗੱਡੀ
ਯਾਰ
ਕ੍ਰੈਸ਼ਰਾਂ ਦੀਆਂ ਗੱਡੀਆਂ ਦੀ ਧਮਕੀ ਜੋ ਇਹ ਧਮਕੀਆਂ ਕਰਦੇ, ਡਰਾਈਵਰ ਧਮਕੀਆਂ
ਮੋਟਰਸਾਈਕਲ ਤੇ
ਇੱਥੇ ਗੱਡੀ ਮੋਟਰਸਾਈਕਲ ਸਾਈਡ ਤੇ ਹੋਣਾ।
ਦੇਣ ਦੇ ਆ।
ਇਹ ਮੇਰਾ ਭਰਾ।
ਔਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਗੱਡੀ ਰੋਂਗ ਸਾਈਡ ਤੇ ਆ ਪੂਰੀ।
ਮੈਂ ਹਿੱਲਣ ਨਹੀਂ ਦੇਣਾ ਤੈਨੂੰ
ਆਹ ਸਾਈਡ ਹੈ ਗੱਡੀ ਦੀ, ਇਸ ਬੰਨੇ ਗੱਡੀ ਆਣੀ ਆ। ਹੁਣ ਤੁਸੀਂ ਆਹ ਦੇਖ ਸਕਦੇ ਹੋ, ਆ ਜਿਹੜਾ ਗੱਡੀ ਹੈ ਰੋਡ ਹੈ ਕਿਹੜੀ ਸਾਈਡ ਹੈ ਆ ਗੱਡੀ ਆਂਡੀ ਇਸ ਬੰਨੇ ਆ ਬੰਦਾ ਇਸ ਲਾਈਨ ਕੀ ਲੈਣਾ ਹੈ ਡਰਾਈਵਰ।
ਇੱਕ ਗੱਲ ਬੋਲ ਦਿੰਦਾ ਉਹ ਗੱਲ ਸੁਣ ਮੈਂ ਕਹਿੰਦਾ ਜਾ ਤੈਨੂੰ ਸਾਲਾ ਤੇਰੀ ਪੂਜਾ ਕਰਨੀ ਤੇਰੀ ਪੂਜਾ ਕਰਨੀ ਠੀਕ ਆ।
ਸਰ ਦੱਸਿਆ ਜਾਵੇ ਸਾਈਡ ਆ ਗਈ ਹੁਣ ਆਹ ਡਰਾਈਵਰ ਆ ਗੱਡੀ ਲੈ ਕੇ ਇਸ ਸਾਈਡ ਕਿਉਂ ਆਇਆ?
ਤੂੰ ਕੱਟ ਹੋਇਆ ਤੂੰ ਤਾਂ ਗਿਆ।
ਤੂੰ ਸਾਲਾ ਉੱਥੇ।